ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਲੌਂਗੋਵਾਲ ਦੇ ਵਿੱਚ। ਤੇ ਆਪਣਾ YouTube ਚੈਨਲ ਹੈ ਜੀ ਜੱਟ ਲਾਈਫ 76 ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਵੀਡੀਓ ਨੂੰ ਬਈ ਸਾਰੇ ਦੇਖ ਕੇ ਜਾਇਓ, ਵੀਡੀਓ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਆ। ਤੇ ਸਾਰੇ ਸੌਦੇ ਜੀ ਰਾਜੂ ਦੜਬਾ ਨੇ ਕਰਾਇਆ ਮੰਡੀ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਬੱਕਰੀਆਂ ਦੇ ਸੌਦੇ। ਆ ਜਾਓ ਜੀ ਮਿੱਤਰੋ, ਦਿਖਾਈਏ ਤੁਹਾਨੂੰ ਸੌਦੇ ਤੇ ਵੀਡੀਓ ਨੂੰ ਐਂਡ ਤੱਕ ਦੇਖ ਕੇ ਜਾਇਓ ਬਾਈ ਜੀ। ਆ ਜਾਓ ਮਿੱਤਰੋ, ਦਿਖਾਈਏ ਤੁਹਾਨੂੰ ਸੌਦੇ ਲੌਂਗੋਵਾਲ ਮੰਡੀ ਦੇ। ਆ ਜਾਓ ਬਾਈ ਜੀ, ਦੇਰੀ ਕਾਹਦੀ ਆ ਫਿਰ, ਦੇਖੋ ਸੌਦੇ। ਬੱਕਰੀਆਂ
ਉਤਮੇ ਲਿਉਟੇ ਦੀ ਬੱਕਰੀ ਨਹੀਂ ਹੈਗੀ। ਪਸੰਦ ਤੁਹਾਡੀ ਹੈ ਲੈ ਦੰਦ ਦਿਖਾਵਾਂ।
ਦੋ ਮੇਮਣੇ ਮੰਗ ਰਹੇ ਤੇ ਦੇਖ ਸਕਦੇ ਹੋ ਜੀ ਬੱਕਰੀ।
ਇਹ ਲੈ ਭਾਈ ਜਮੀ ਨਵੀਂ ਹੈ।
ਲੈ
ਪਸੰਦ ਤੁਹਾਡੀ ਹੈ ਭਾਈ। ਪਕਾਈ ਮੈਂ ਕਰੂੰ ਜੇ ਅਗਲਾ ਤੋਂ
ਲੋ ਜੀ ਮਿੱਤਰੋ ਆਹ ਮੇਮਣੇ ਦੋ ਮਗਰ।
ਛੱਡੀ ਬਾਈ ਉਰਾਂ ਕਰ ਮਾੜੀ ਜੀ ਚੌੜੇ ਪਰਾਂ ਹੋ। ਭਾਈ ਆ ਫੜ ਓਏ। ਆ ਜਾ ਨੇੜੇ ਆ ਜਾ ਮੈਂ ਉਰਾਂ ਆ ਕੇ ਦੇਖ ਨਿਗਾ ਮਾਰ।
ਧਾਰਾਂ ਵੱਜ ਰਹੀਆਂ ਦੇਖ ਸਕਦੇ ਹੋ।
ਇਹ ਦੇਖ
ਲੋ ਬਈ।
ਕਿੰਨੀ ਸੂਈ
ਸੌਦਾ ਸ਼ੁਰੂ ਆ ਜੀ ਬੱਕਰੀ ਦਾ।
ਦੇਖ ਬਾਈ ਓਏ। ਇਹ ਆ ਦੇਖ ਕਿਤੇ ਕਹਿੰਦੇ ਧਾਰ ਬਰੀਕ ਹੈ ਜੀ। ਪੂਰੀ ਮੋਟੀ ਹੈ।
ਬਾਈ ਆ ਪੈਸੇ ਥੱਲੇ ਸਿੱਟ ਲੈ
ਲੋ ਜੀ ਮਿੱਤਰੋ ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ ਬੱਕਰੀ ਮੰਡੀ ਲੌਂਗੋਵਾਲ।
ਮੈਂ ਹੀ ਸੱਚੇ ਨੇ। ਮੇਮ ਨੇ ਪਾਲ ਦੂਗੀ ਤੇਰੇ ਵਧੀਆ ਮੇਮ ਨੇ ਵੇਚ ਕੇ ਚੋਈ ਇਹ ਲੈ ਦੇਖ। ਠੀਕ ਹੈ ਕਰਦੇ ਆ ਸੌਦਾ?
ਬਸ ਕਰ ਦੇ 17
ਲੈ ਬਈ ਪੈਸੇ ਗਿਣ ਬਸ ਹੋ ਗਿਆ।
ਲੋ ਜੀ ਮਿੱਤਰ
ਫੜ ਬਈ 17000 ਦੀ ਸਾਈ। ਚੱਲ
ਲੋ ਜੀ ਮਿੱਤਰੋ 17000 ਆਹ ਬੱਕਰੀ 17000 ਦੀ ਦੋ ਮੇਮਣੇ ਜੀ ਦੇਖ ਸਕਦੇ ਹੋ।
ਦੋ ਮੇਮਨੀਆਂ ਨੇ ਜੀ ਮੇਮਨਾ ਮੇਮਨੀ ਤੇ ਦੂਏ ਸੂਏ ਪੱਠ ਹੈ ਤੁਹਾਨੂੰ ਤਾਂ ਨਹੀਂ ਥਈ ਮੈਂ ਤਾਂ ਟੋਲੇ
ਇਹ ਆ ਲਓ ਜੀ
ਲੋ ਜੀ ਮਿੱਤਰੋ
ਲਈ ਫਿਰ ਤੁਰ ਕੇ
10000 ਨਗਦ ਆ ਬਾਕੀ
ਇਹਨਾਂ ਹੀ ਲਈ ਆ ਬਾਈਆਂ ਨੇ
ਹੈਂ
10000 ਨਗਦ ਆ ਬਾਕੀ ਲੈ ਕੇ ਆ
ਬਹੁਤ ਮੁਸ਼ਕਲ ਨਾਲ ਬੱਕਰੀ ਲਈ ਆ ਜੀ ਦੇਖ ਸਕਦੇ ਹੋ
ਲਿਓ ਲਿਓ ਕੋਈ ਨਹੀਂ ਗੱਲ ਨਹੀਂ
ਆ ਗਿਣ ਲਓ
ਚਲੋ ਵੀਡੀਓ ਸ਼ੇਅਰ ਲਾਈਕ ਜੀ।
ਲੈ ਬਾਈ ਓਏ ਆ ਸੌ ਮੈਨੂੰ ਦੇ ਸਹੀ ਆ ਮੇਰੇ ਹੀ ਹੈ ਤਾਂ।
ਲਓ ਜੀ
ਤੇਰਾ 10000 ਹੋ ਗਿਆ
ਦਸ ਹਜ਼ਾਰ
ਬਾਕੀ ਆ ਰਿਹਾ ਮਿੱਤਰ
ਤੇਰਾ ਰਹਿ ਗਿਆ 7000 ਇਹ ਹੁਣੀ ਘੰਟੇ 'ਚ ਹੀ ਆ ਜਾਂਦੇ ਨੇ ਠੀਕ ਹੈ
ਠੀਕ ਹੈ ਜੀ ਹੁਣੀ ਦੇ ਹਾਂ ਘੰਟੇ
ਠੀਕ ਹੈ ਜੀ ਲਓ ਵੀ ਸੱਤ ਹਜ਼ਾਰ ਰੁਪਏ ਰਹਿ ਗਿਆ।
ਜੀ ਜਾ ਬਾਈ ਲਿਓ ਫੜ ਲਿਓ। ਕੋਈ ਨਾ ਮੈਂ ਇੱਥੇ ਹੀ ਆ। ਪੈਰਤੀਆਂ ਦੀ ਇਹ ਉਹ ਬਾਈ ਤੈਂ ਦੇਖਣੀ ਹੈ ਇਹ।
ਉਹ ਪਹਿਲੇ
ਤੈਂ ਦੇਖਣੀ ਹੈ।
ਦੇਖ ਸਕਦੇ ਹੋ ਜੀ ਆਹ ਲਾਲ ਹੈ।
ਸੂਈ ਹੋਈ ਲੈਣੀ ਹੈ। ਕੋਈ ਗੱਲ ਨਹੀਂ ਤੈਨੂੰ ਸੂਈ ਦਵਾ ਦਾਂ ਫਿਰ।
ਤੁਸੀਂ ਸ਼ੇਅਰ ਕਰ ਦਿਓ ਵੀ ਦੱਬ ਕੇ। ਫੇਰ ਚੱਲ ਪਿਆ ਕੰਮ।
ਉਹ ਦਾਣੇ ਦੂਣੇ ਪਾਤੇ ਮੋਕਦੀ ਆ ਵਹਿਮ ਕਰ ਮੋਕ ਹਟ ਜੂ
ਦੇਖੀ ਜਾਂਦੀ ਹੈ।
ਦਾਣੇ ਦੂਣੇ ਪਾਤੇ ਕਿਤੇ ਵੱਧ ਪਾਉਂਦਾ ਨਹੀਂ ਹੁੰਦਾ ਮੋਕ ਨਹੀਂ ਉਹ ਗੱਲ ਨਹੀਂ ਹੈਗੀ ਮੋਕ ਵਾਲੀ
ਦਾਣੇ ਪਾਉਣ ਵਾਲਾ ਮੰਡੀ ਮੁੰਡੀ ਜਾਨਾ ਵਿਚਾਰਾ।
ਹਾਂ ਕੱਚੀ ਤੇ ਚੱਲ ਹੈ ਯਾਰ
ਦੱਸੋ ਜੀ
ਬਾਈ ਦਾ ਠੀਕ
ਬਾਈ ਅਗਲਾ 23 ਦੀ ਵੀ ਨਹੀਂ ਦਿੰਦਾ। ਸਾਢੇ 23 ਚ ਚਾਰ ਬੰਦਿਆਂ ਨੇ ਨਿਮੜਿਆ ਤਾ।
ਹਾਂ ਹੂੰ।
1000 ਰੁਪਇਆ ਹੋਰ ਘਟਾਤਾ ਹੈ ਸਾਢੇ 24 ਤੋਂ।
ਹੂੰ।
ਨਹੀਂ ਲੈਣੀ?
ਬਸ ਰਹਿਣ ਦੇ ਫਿਰ
ਮੈਨੂੰ ਪਤਾ ਸੀ ਮੈਂ ਕਿਹਾ ਨਹੀਂ
ਹੁਣ ਤੁਹਾਡੀ ਮਰਜ਼ੀ ਆ ਬਈ ਨਾ ਲੱਗਿਓ ਫਿਰ ਹੁਣ ਮੈਂ ਕਿਹਦੀਆਂ ਕਿਹਦੀਆਂ
ਲਓ ਵੀਡੀਓ ਕਰ ਦਿਓ ਸ਼ੇਅਰ ਬਈ।
ਹਾਂ ਜਦ ਦਲਾਲੀ ਲੈਤੀ ਹੈ ਜਦ ਵਿਚੋਲਾ ਹੀ ਫੜਿਆ ਜਾਂਦਾ ਉਹਨੇ।
ਗਾਰੰਟੀਆਂ ਦੇਊਂਗਾ? ਹੈ? ਵਿਚੋਲਾ ਕਿਤੇ ਛਾਪਾ ਮੋੜੂਗਾ ਤਲਾਕ ਬੇਸ਼ੱਕ ਰੋਜ਼ ਹੋਈ ਜਾਣ ਛਾਪਾ ਨਹੀਂ ਮੋੜਦਾ ਵਿਚੋਲਾ।
ਆ ਛਾਪਾ ਨਹੀਂ ਮੋੜਦਾ ਹੈ।
ਗੱਲ ਸਹੀ ਆ ਜਮਾ ਰਾਜੂ ਦੀ ਗੱਲ।
ਹਾਂ
ਵਿਚੋਲੇ ਦੇ ਵੀ ਕੱਪੜੇ ਲਹਾ ਲੈਂਦੇ ਨੇ ਜਾਂ ਲਹਾਉਣ ਦੇ ਆਉਂਦੇ ਨੇ ਅਗਲੇ।
ਮੈਂ ਕਿਹਾ ਜਮੀ ਨਹੀਂ ਲੈਂਦੇ।
ਉਹ ਕੋਈ ਟਾਈਮ ਹੁੰਦਾ ਨਾ।
ਉਹ ਕੋਈ ਟਾਈਮ ਕਿਉਂ ਸ਼ੇਰੇ? ਸ਼ੇਰਾ ਮੇਰੇ ਨਾਲ ਆ ਜਾਂ ਮੈਂ
ਲਓ ਵੀ ਆਹ ਬੱਕਰੀ ਦਾ ਦੁਬਾਰੇ ਫੇਰ ਸੌਦਾ ਚੱਲ ਪਿਆ।
ਉਹ ਲੈ ਦੇ ਉਹਨਾਂ ਵਿਚਾਰੇ ਨੂੰ ਬੱਕਰੀ ਲੈ ਦੇ ਉਹਨਾਂ ਨੂੰ ਯਾਰ ਕਿਉਂ
ਓਏ ਖੜ ਜਾ ਹੁਣ ਤਾਂ ਗਾਜਰਾਂ 'ਚ ਕਦਾ ਸ਼ਰਤਾ ਹਾਂ ਆ ਜਾ ਬਈ ਤੂੰ ਹੈ ਮਾਲਕ ਬੱਕਰੀ ਦਾ ਤੂੰ ਹੈ ਮਾਲਕ?
ਹੋਰ ਤਾਂ ਦਾ ਸੌਦਾ ਬੋਲੋ ਹੁਣ ਬੋਲਣ ਦੇ ਯਾਰ।
ਹਾਂ ਦੱਸ ਕੈ ਰੁਪਏ ਸਹੀ ਛੱਡਾ ਤੀ ਤੂੰ ਇਹਨੂੰ ਛੱਡ। ਵੇਚਣ ਵਾਲੀ ਗੱਲ ਕਰ।
ਸਹੀ ਪੰਜ ਚਾਰ ਸੌ ਘੱਟ ਦੇ ਦੇ ਹੋਰ ਕੀ ਹੁੰਦਾ ਬਸ
ਲੈ ਪੰਜ ਚਾਰ ਸੌ ਨਾਲ ਵਿਕੂਗੀ ਭਲਾ।
ਹੋਰ ਫਿਰ ਤੂੰ ਦੱਸ ਦੇ।
ਮੈਂ ਕੀ ਦੱਸਾਂ ਯਾਰ?
ਜੇ ਦੱਸੇਗਾ ਕੋਈ ਫੇਰ ਹੀ ਪਤਾ ਲੱਗੂ।
ਤੂੰ ਦੱਸ ਬਾਈ ਪਹਿਲਾਂ ਕੀ ਹੈ
ਤੂੰ ਹੀ ਦੱਸ ਦੇ ਬਸ ਤੇਰਾ ਤਾਂ ਵਿਸ਼ਵਾਸ ਆ ਸਾਨੂੰ
ਮੈਨੂੰ ਸੰਗ ਜੀ ਲੱਗ
18 ਕਹਿ ਦੇ।
ਲਓ ਵੀ ਮਿੱਤਰੋ ਬੱਕਰੀ ਵਧੀਆ।
ਤੂੰ 15 ਕਹਿੰਦਾ ਸੀ ਸ਼ਾਬਾਸ਼ ਏ, ਉਹ ਤੈਨੂੰ ਤਾਂ ਵਧੇ 18000 ਕਹਿੰਦੇ ਨੇ ਬਾਈ।
ਹਾਂ 18 ਕਹਿ
ਹੂੰ 18000
ਹੈ? ਵਧੀਆ ਅੱਜ ਮੁੱਲ ਹੈ ਇਹਦਾ।
ਆਹ ਬੱਕਰੀ ਦਾ ਸੂਣ ਵਾਲੀ ਹੈ ਜੀ।
ਹਜੇ ਕਿਸੇ ਟਾਈਮ 'ਚ ਨਹੀਂ ਹੈਗੀ ਬਾਈ।
ਹੋਰ?
ਹਾਂ ਟਾਈਮ ਚ ਨਹੀਂ ਬਈ ਅਜੇ ਅਜੇ
ਤੀਜੇ ਮਹੀਨੇ
ਕੱਚੀ ਐ ਟਾਈਮ ਦੂਰ ਐ
ਟਕਿਆ ਢੋਲ ਹੈ ਹੈ ਵੀ ਟਕਿਆ ਢੋਲ ਹੈ ਨਾ ਅਜੇ।
18000 ਲੌਂਗੋਵਾਲ ਦੀ ਮੰਡੀ ਹੈ ਜੀ
ਦੇ ਦੇ
ਹੋਰ
26 ਤਰੀਕ ਦੀ। 12ਵਾਂ ਮਹੀਨਾ 2025 ਹੈ ਜੀ। ਰਹਿ ਹੋਈ ਜਾਂਦੀਆਂ ਨੇ ਸਲਾਹਾਂ ਹੋਈ ਜਾਂਦੀਆਂ ਨੇ। ਸੌਦਾ ਦੇਖੋ ਸਿਰੇ ਚੜੂ ਕਿ ਨਹੀਂ ਚੜੂ।
ਨਹੀਂ ਨਹੀਂ ਬੱਕਰੀ ਹੁਣ ਮੇਰੀ ਮਰਜ਼ੀ। ਬਾਈ ਚੰਗੀ ਤਰ੍ਹਾਂ ਦੇਖ ਲੈ।
ਚੰਗੀ ਤਰ੍ਹਾਂ ਦੇਖ ਤੋੜ ਕੇ ਦੇਖ ਲਓ ਜਿਹੜੀ ਚੀਜ਼
ਪੂਰੀ ਪੂਰੀ ਵਧੀਆ ਬੱਕਰੀ ਹੈ ਰੰਗਦਾਰ ਬੱਕਰੀ ਹੈ ਕਾਠ ਵਾਲੀ ਹੈ ਪੂਰੇ ਕੱਦ ਕਾਠ ਵਾਲੀ ਹੈ
ਦੰਦ ਅੱਠ ਹੈ ਨਾ ਅੱਧੀ ਹੈ।
ਹੂੰ।
19000 ਦੀ ਦੇਵੇਂਗਾ। ਸਾਢੇ 19 ਦੀ
19000
ਬਸ ਬਸ ਵੀਰੇ ਬਹੁਤ ਹਰਦਾ ਹੋਇਆ ਫੇਰ ਨਹੀਂ ਇਹ ਕੱਚੀ ਬੱਕਰੀ ਦਾ
ਨਾ ਨਾ
ਸਾਢੇ ਉੱਨੀ ਹਜ਼ਾਰ ਰੁਪਏ ਲਾਤਾ ਜੀ।
ਫਾਇਦਾ ਕੀ ਫਿਰ
ਐਦੂ ਪਹਿਲਾਂ ਤਾਂ ਬਾਈ 20 ਤੇ ਲਾ ਕੇ ਵਗ ਗਿਆ ਮੇਰੇ ਕੋਲ
ਸਾਢੇ ਉੱਨੀ।
ਲੈ ਵੀਹ ਦਾ ਵੀਹ ਦਾ ਦੀ ਉਹ ਤਾਂ ਇਹਦਾ ਵਿਚਾਰਾ ਵੀ ਗਰੀਬ ਬੰਦਾ ਵਿਚਾਰਾ
ਟਕਿਆ ਟਕਾ ਢੋਲ ਹੈ ਹੋਰ
ਲਓ ਜੀ
ਮੈਂ ਤਾਂ
ਬਈ ਇਹ
ਸਾਢੇ ਉੱਨੀ ਹਜ਼ਾਰ ਰੁਪਏ
ਇਹਦੇ ਨਾਲ ਆਇਆ
ਖੜ ਜਾ
ਲਾਤਾ।
ਇਹਦੇ ਤੇ ਹਾਂ ਮੈਂ ਤਾਂ ਇਹਦੇ ਨਾਲ ਆਇਆ।
ਬਈ ਖੜ ਜਾ ਖੜ ਜਾ
ਵੀਹ ਤਾਂ ਪਹਿਲਾਂ ਲੱਗ ਕੇ ਵਗ ਗਿਆ ਮੇਰੇ
ਤੇਰੀ ਗੱਲ ਤੇ ਖੜਿਆ ਵੀ ਇਸ ਤਾਂ ਲਵੇ ਨਹੀਂ ਤੇ ਕਿਉਂ ਜੀ
ਨਾ ਫੇਰ ਹਾਂ ਅਸੀਂ ਤਾਂ ਦੇਖ ਦੇਖਿਆ ਵੀ ਕੋਈ ਨੀ ਤੈਨੂੰ।
ਹਾਂ।
ਹਾਂ।
ਵੀ ਕਰ ਦੋ ਵੀਰੇ ਸ਼ੇਅਰ ਜੇ ਵਧੀਆ ਲੱਗਦਾ ਭਰਾ ਰਾਜੂ ਸੌਦਾ ਕਰਾਉਂਦਾ ਦੜਬੇ ਵਾਲਾ।
ਫੇਰ ਨੀ।
ਖੜ ਜਾ ਪੈਰ ਲਾ ਕੇ ਐ ਨਾ
ਸਾਈ ਕੋਲੇ ਆ,
ਨਾ ਬਸ ਪੈ
ਭੱਜ ਐ ਨਾ ਭੱਜ
ਦੇਖੀ ਜਾਂਦੇ ਆ ਕੀ ਬਣਦਾ ਹੈ।
ਬੀਬੀ ਬੀਬੀ ਦੀ ਬਸ ਪੂਰੀ ਕਰਦੇ ਹੁਣ ਬਸ ਇਹ ਤਾਂ ਵਿਚਾਰਾ ਇਹ ਵੀ ਗਰੀਬ ਹੈ
ਹਾਂ। ਭੱਜ ਨਾ ਹੁਣ।
ਚੀਜ਼ ਦੀ ਇਹ ਗਾਰੰਟੀ ਕਹਿੰਦਾ ਗਾਰੰਟੀ ਦਿੰਨੇ ਆ ਤੋਰਾ ਫੇਰਾ ਕਰਾ ਕੇ ਦੇਖ ਲੈ ਕੋਈ ਵੀ ਤੈਨੂੰ ਤਸਾ ਦੀਂਦੀ ਆ ਕੱਢ ਕੇ ਦੇਖ ਮੋਬਾਈਲ ਨੰਬਰ ਆ ਤੈਨੂੰ ਆਧਾਰ ਕਾਰਡ ਵੀ ਦੇ ਦੂੰ, ਹੋਰ ਦੱਸ
ਵਿਚਾਰਾ ਮੋਬਾਈਲ ਨੰਬਰ ਦੇ ਦੀ ਵੀ ਗੱਬਣ ਹੋਵੇ ਦੇਖਾ ਜਿੱਥੇ ਤੂੰ ਤਿੰਨ ਮਹੀਨੇ ਕਹਿੰਦਾ ਨਾ ਉੱਥੇ ਭਾਵੇਂ ਦੋ ਹੀ ਮਹੀਨੇ ਦੀ ਹੋਵੇ ਆ ਕੋਈ ਗੱਲ ਨਹੀਂ ਮਹੀਨਾ ਵੱਧ ਵੀ ਹੋ ਜੂ ਹਾਂ ਢਾਈ ਦੀ ਉਹਦੇ ਦੋ ਦੀ ਹੋ ਜੇ
ਹਾਂ ਕੋਈ ਢਾਈ ਦੀ ਹੋ ਜਾ ਸਾਨੂੰ ਉਹ ਕੋਈ ਨੀ, ਪਰ ਦੇ ਦੀ ਗਰੰਟੀ ਬਾਈ
ਪਰ ਗੱਬਣ ਦੀ ਗਾਰੰਟੀ ਹੋਵੇ।
ਅਗਰ ਹਾਂ ਗ- ਗੱਬਣ ਦੀ ਗਾਰੰਟੀ ਦੇ ਦੀ
ਹੂੰ।
ਜੇ ਆਧਾਰ ਕਾਰਡ ਦੇ ਨੂੰ ਤਿਆਰ ਆ ਬੰਦਾ ਨੰਬਰ ਲਿਖ ਲਿਓ।
ਓਏ ਓਰੇ ਆ ਜਾ। ਜੋੜੀ।
ਚਲੋ ਚਲੋ
ਕਰਾ ਦਿਓ ਜੀ ਪਸੰਦ ਹੈ ਕਰਾ ਦਿਓ ਕੋਈ ਨੀ।
ਆ ਵੀਡੀਓ ਚੱਲ ਰਹੀ ਏ ਇਹਦੇ ਚ ਕਹਦੇ ਪਸੰਦ ਆ ਮੈਂ ਧੱਕਾ ਨਹੀਂ ਕਰਦਾ ਕਿਤੇ ਕਹਦੇ ਰਾਜੂ ਨੇ ਧੱਕੇ ਨਾਲ ਦਵਾ ਕਿਉਂ ਜੀ
ਹਾਂ ਠੀਕ ਹੈ ਗੱਲ।
ਸਾਰੀ ਗਰੀਬ ਆ।
ਹਾਂ ਇਹ ਵਿਚਾਰਾ ਹੈ ਨਹੀਂ ਤਾਂ ਹੁੰਦਾ ਮੈਂ ਕਹਿ ਦਿੰਦਾ।
ਲਓ ਜੀ ਮਿੱਤਰੋ ਸੌਦਾ।
ਐਨੀ ਗਾਰੰਟੀ ਮੇਰੀ ਗੱਲ ਸੁਣ ਐਨੀ ਗਾਰੰਟੀ ਲੈ ਕੇ 20 ਦੀ ਤੂੰ ਇੱਥੇ ਦੋਨਾਂ ਦਾ 20 ਲਾ ਕੇ ਗਿਆ 40 ਲਾ ਗਿਆ ਬੰਦਾ।
ਉਹ ਫਿਰ 25 ਦੀ ਵੀ ਨਹੀਂ ਹੈਗੀ।
ਆ ਨਾਲ ਪਰ ਦੋ ਹੋਰ ਆ ਨਾ ਨਾ ਦੋਨਾਂ ਦਾ ਉਹ 40 ਲਾ ਗਿਆ ਮੈਂ 20 ਦੀ ਦਿੱਤੀ ਨਹੀਂ।
ਦੋਨਾਂ ਦਾ 20 ਲਾ ਗਿਆ ਸੱਚ ਨਿਕਲ ਗਈ।
ਬਸ ਠੀਕ ਹੈ ਵੀਰੇ ਯਾਰ ਇਹ ਵੀ ਗਰੀਬ ਬੰਦਾ ਯਾਰ
ਵੀ ਇਹ 20 ਦੀ ਇਹ ਕਿੱਥੋਂ ਪੁੱਗੂਗੀ 20 ਦੀ ਉਹ ਲੈ ਜਾ ਉਹਨੂੰ ਆਖਿਆ ਸੀ ਮੈਂ ਉਹ 20 ਦੀ ਲੈ ਜਾ ਹੈ
ਹਾਂ ਵੀ ਮੈਂ ਵੀ ਗਰੀਬ ਹੀ ਆ ਬਾਈ ਯਾਰ ਆਹ ਤਾਂ ਮੇਰੇ ਕੱਚ ਹੈ ਬਾਈ
ਇਹ ਲੈ ਉਰਾ ਕਰ ਹੱਥ ਯਾਰ।
ਨਹੀਂ ਬੰਦਾ ਕੋਲੇ ਖੜਾ ਮੇਰੀ ਗੱਲ ਸੁਣ ਹਾਂ
ਖੜ ਜਾ ਇਹ ਲੈ। ਉਹਦਾ ਹੱਥ ਕਰ ਯਾਰ। ਮੈਂ ਹੁਣ ਕਸਰੇ ਨਹੀਂ ਛੱਡਦਾ। ਬਸ ਮਿੰਟ ਮਾਰ ਦੇ। ਪੂਰੀ 21000 ਦੀ ਹੋ ਗਈ ਚੁੱਪ ਕਰ ਜਾ
ਨਾ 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 ਨਾ
ਹਾਂ ਠੀਕ ਹੈ ਬਾਈ।
ਬਸ ਸਾਨੂੰ ਕਿਰਾਇਆ ਵੀ
ਇੱਕੀ ਹਜ਼ਾਰ ਦੀ।
ਆ ਕਿਰਾਇਆ ਵੀ ਪਏਗਾ
ਪਊਗਾ ਵੀਰੇ ਸਾਨੂੰ ਕਿਰਾਇਆ ਵੀ ਯਾਰ
ਭਾਈ ਸਾਨੂੰ ਵੀ ਅਸੀਂ ਵੀ ਕਿਰਾਏਦਾਰ
ਇੱਕੀ ਹਜ਼ਾਰ ਦੀ ਬੱਕਰੀ।
ਸਾਨੂੰ ਕਿਰਾਇਆ ਵੀ
ਸਾਨੂੰ ਵੀ ਪਊਗਾ ਕਿਰਾਇਆ
ਹਾਂ ਵੀ ਬਹੁਤ
ਹਾਂ ਸਾਨੂੰ ਤਾਂ
ਲਓ ਇੱਕੀ
ਦੂਰ ਤੋਂ ਆ
ਕਿਰਾਇਆ ਵੀ ਪਊਗਾ
ਹਜ਼ਾਰ ਦੀ।
ਬਹੁਤ ਦੂਰ ਤੋਂ ਆ ਰਹੇ ਆ ਬਾਈ ਯਾਰ
ਹਾਂ ਬਾਈ
ਨਾ
ਹੋਰ ਯਾਰ।
ਦੇ ਦੇ
ਮੇਰੀ ਬਣਾ ਲੈ ਨਾਲ।
ਨਾ ਜੀ ਬਾਹਰ ਮਾੜਾ ਮੋਟਾ ਲਵੇ ਹੁੰਦਾ ਨਾ ਕੰਮ।
ਨਹੀਂ ਫਿਰ ਰਹਿਣ ਦੇ ਫਿਰ ਫਿਰ ਰਹਿਣ ਦੇ ਯਾਰ।
ਤੇ ਮਾੜਾ ਮੋਟਾ ਲਵੇ ਆ ਜਾ ਓਏ ਖੜ ਜਾ ਯਾਰ।
ਮੈਂ ਤੁਹਾਨੂੰ ਦੱਸਤਾ ਜੀ ਮੈਂ ਤਾਂ ਜਮੀ ਸਿਰੇ
ਨਾ ਫਿਰ ਰਹਿਣ ਦੇ।
ਲਵੇ ਆ ਜਾ ਲਵੇ ਆ ਜਾ।
ਵਾਲੀ ਦੱਸਤੀ ਤੈਨੂੰ।
ਨਾ ਨਾ ਬਸ ਬਸ ਕਹਿ ਦਾ ਯਾਰ ਨਾ ਨਾ ਫਿਰ
ਹੋਰ ਲਵੇ ਕੀ ਆ ਮੈਂ 100 ਰੁਪਏ ਤੋਂ 200 ਹੋਰ ਘੱਟ ਦੇ ਹੋਰ ਕੀ ਆ
ਦੋ ਸੌ ਨਾਲ ਤਾਂ ਆਪਾਂ ਚਾਹ ਪੀ ਜਾਂਗੇ ਅੱਡੇ
ਨਹੀਂ ਯਾਰ ਨਾ ਹਾਂ।
ਫਿਰ ਹੋਰ ਕੀ ਆ? ਮੈਨੂੰ ਹਾਂ ਮੈਂ ਤਾਂ ਦੇਣ ਲੈਣ ਵਾਲੀ ਗੱਲ ਕਰ।
ਆ ਬੱਕਰੀ ਹੈ ਗੱਬਣ ਬੱਕਰੀ ਹੈ ਭਰਾਵੋ।
ਹਾਂ ਇਦੋਂ ਘੱਟ ਤਾਂ ਬਈ ਗੱਲ
ਰਾਜੂ ਲਾ ਵੀ ਲੱਗ ਰਿਹਾ ਕੰਮ ਇਹਨਾਂ ਦਾ ਬਾਈਆਂ ਦਾ।
ਨਾ।
ਹੋਰ ਕਰਾ ਦੋ ਜੀ ਕਰਾ ਦੋ
ਹੂੰ।
ਬਸ ਫਿਰ ਰਹਿਣ ਦੇ ਨਹੀਂ ਫਿਰ
ਕੀ ਵੇਚ ਹਾਂ ਤੇਰੇ ਕਨੀ
ਟਕਿਆ ਢੋਲ
ਤੇਰੀ ਮਰਜ਼ੀ ਫਿਰ ਰਹਿਣ
ਦੀ ਮੈਂ ਹੁਣ ਪੂਰਾ
ਹੈ ਬਾਈ
ਦੇ ਰਹਿਣ ਦੇ ਭਰਾ ਜਾ ਲੈ
ਹਾਂ
ਦੇਖੀ ਜਾਂਦੀ ਆ।
ਹੋਰ
ਫੜਾ ਫਿਰ ਬਾਈ ਹਾਂ
ਹਜੇ ਕੀ ਪਤਾ ਗੱਭ ਲੱਭ ਸੌ ਕੁਛ ਇਹਦਾ ਕੀ ਬਣ ਜੇ
ਹਾਂ।
ਹਾਂ ਨਾ ਦੇ ਫਿਰ
ਹਾਂ ਕੱਚੀ ਬੱਕਰੀ ਐ। ਉਹ ਵਿਚਾਰੇ ਮੈਂ ਮਾਰਤੇ ਏਡੀ ਦੂਰੋਂ ਹਰਿਆਣੇ ਚੋਂ ਆਏ ਨੇ।
ਇੰਨੀ ਗਾਰੰਟੀ ਦੇ ਬਾਵਜੂਦ ਵੀ ਮੈਂ ਤੈਨੂੰ ਬਾਈ ਦੇ ਤੂੰ ਬਾਈ ਦੀ ਕਹਿੰਦਾ ਮੈਂ ਤੈਨੂੰ 24.5 24.5 ਦੀ ਮੇਰੇ ਕੋਲੇ ਰਹਿੰਦੀ ਆ
ਉਹ ਪਤੰਦਰਾ ਕਸਰ ਕਾਦੀ ਰਹਿ ਗਈ ਹੁਣ?
ਹੁਣ ਤਾਂ ਕਸ
ਕਸਰ ਕਾਦੀ ਰਹਿ ਗਈ?
ਤੈਨੂੰ 500 ਦੇ ਕੇ
ਹੁਣ ਤਾਂ ਕਸਰ ਕਸੇ ਨਹੀਂ ਕੋਈ ਤਾਂ ਦੋਏ ਬੰਦੇ ਤੁਸੀਂ ਉਹ ਹੋ ਗਏ।
ਕਸਰੇ ਨਹੀਂ ਹੁਣ ਤਾਂ ਕੋਈ।
ਨਾ ਫੜਾ ਦੇ ਬਾਈ
ਉਰੇ ਆ ਉਹ ਮਰ ਜਾ।
ਬਾਲਾ ਕਰਦਾ ਮੇਰੀ ਗੱਲ ਸੁਣ, ਇੱਕ ਮਿੰਟ
ਉਰੇ ਆਈ।
ਨਾ ਮੈਂ ਮੈਂ ਨਾ
ਹਾਂ
ਬਾਲਾ ਕਰਦਾ ਹਨਾ? ਤੂੰ ਆਪਦੀ ਦਲਾਲੀ ਇਹਨਾਂ ਤੋਂ ਲੈ ਲਈ ਮੈਨੂੰ ਸਾਢੇ ਤੀਹ ਦਵਾ ਦੇ ਜਾ।
ਨਾ
ਕਿਉਂ ਕਾਹਤੋਂ ਲੈ ਲਈ?
ਹੋਰ
ਉਹਨਾਂ ਤੋਂ ਮੈਂ ਅੱਡ ਲੂੰ ਤੇਥੋਂ ਅੱਡ ਲੂੰ।
ਹਾਂ ਐਵੇਂ ਥੋੜੀ ਹੁੰਦਾ
ਫਿਰ ਮੈਨੂੰ
ਕਾਹਤੋਂ ਲੈ ਲਾਂ
ਹਾਂ ਥੋੜਾ ਹੁੰਦਾ।
24 ਦਵਾ ਦੇ ਜਾ ਇੰਟਰ ਰਹੀ ਬਸ ਗੱਲ
ਲੈ ਐ ਨਹੀਂ ਮਿਲਦਾ ਹੁੰਦਾ 24 ਓਏ ਗੱਲ ਤਾਂ
ਨਾ ਫਿਰ ਰਹਿਣ ਦੇ
ਫਿਰ ਇਦੋਂ ਘੱਟ
ਸੁਣ ਮਾੜੀ ਜੀ ਲੈ 100 ਰੁਪਿਆ ਹੋਰ ਪਾਤਾ।
ਨਾ ਲੈ ਉਹੀ ਗੱਲ ਆ ਗਈ ਹੁਣ ਤੂੰ ਦੋ- ਪਹਿਲਾਂ ਤਾਂ 100 200 ਦੀ ਕਹਿ ਕੇ ਵੀ ਚਾਹ ਪੀ ਲਾਂਗੇ ਹੁਣ 100 200 ਦੀ ਤਾਂ ਅਸੀਂ ਚਾਹ ਪੀ ਲਾਂਗੇ।
100 ਰੁਪਿਆ ਹੋਰ ਪਾਤਾ। 100 ਪੂਰਾ ਕਰ ਹੱਥ ਗਰੰਟੀ
ਨਾ ਨਾ।
ਹੋਰ ਕੋਈ ਨਹੀਂ
ਤੇਰੀ ਹੈ
ਲੱਗ ਰਿਹਾ ਯਾਰ ਤੁਹਾਡਾ ਕੰਮ ਹੁਣ
ਮੰਨਿਆ ਕਰ ਬਾਈ।
ਗਰੰਟੀ ਤੇਰੀ ਹੈ ਉਰਾ ਕਰ ਹੱਥ
ਮੇਰੀ ਗੱਲ ਮੈਂ
ਕਰਾ ਦੇ ਮਾਰੇ
ਹੋਰ
ਤੈਨੂੰ ਦੱਸਤੀ ਗੱਲ
ਸਾਢੇ ਬਾਈ ਹਜ਼ਾਰ ਦੀ ਦਿੰਨਾ ਰੱਖ ਲੈ।
ਅਸੀਂ ਵੀ ਤੇਰਾ ਕਰਾ ਹੀ ਦਿੱਤਾ
ਆ ਜਾ ਬਈ। ਹੁਣ ਜਿਹਨੂੰ ਮਰਜ਼ੀ ਵੇਚ ਲਈ
ਲਓ ਸਾਢੇ ਬਾਈ ਹਜ਼ਾਰ ਰੁਪਇਆ ਲਾਤਾ।
ਕੋਈ ਗੱਲ ਨਹੀਂ
ਆ ਬੱਕਰੀ ਤੇ।
ਹੁਣ ਕੋਈ ਕਹੇ ਵੀ ਕੱਚਾ ਮੁੱਲ ਲਾਇਆ
ਕੋਈ ਨਾ ਕੋਈ
ਠੀਕ ਹੈ ਕਰ।
ਐ ਤੂੰ ਤਾਂ ਅੜੀਆਂ ਕਰਨ ਲੱਗ ਗਿਆ ਹੁਣ
ਹੋਰ ਯਾਰ ਹੁਣ ਤਾਂ ਉਹਨਾਂ ਨੇ ਵੀ ਲੱਗ ਰਿਹਾ ਜੀ ਕੰਮ।
ਕਰ ਦੋ ਵੀਡੀਓ ਸ਼ੇਅਰ ਜੀ ਦੱਬ ਕੇ।
ਅੜੀਆਂ ਨਹੀਂ ਮੈਂ ਤਾਂ ਜਮਾਂ ਗੱਲ
ਕੱਢ।
ਕੱਢਾਂਗੇ ਜੀ
ਦੇਖ ਬੱਕਰੀ ਦੇਖੋ ਜੀ ਤੁਸੀਂ।
ਵੀ ਚੱਲਦੀ ਆ ਬੱਚੇ ਬੱਚੇ ਚੱਲਣ ਦੇ ਪਹਿਲਾਂ ਪਰੇ ਹੋ ਜਾ ਤੂੰ ਰਾਮੂ ਪਰੇ ਹੋ ਜਾ ਰਾਮੂ ਪਰਾਂ ਹੋ ਜਾ
ਦੋ ਮੇਮਣੇ ਬੱਕਰੀ ਦੇ।
ਲਓ ਜੀ ਮਾਮਾ
ਲਓ ਜੀ।
ਚੱਲਦੀ ਆ ਬੱਚਿਆਂ ਨੂੰ
ਬਿਲਕੁਲ ਜੀ ਚੜਾ ਕੇ ਦਵਾਂਗੀ ਬੱਕਰੀਆਂ ਨੂੰ ਕਿੱਥੋਂ
ਦੇਖ ਸਕਦੇ ਹੋ ਜੀ। ਵਧੀਆ ਬੱਕਰੀ ਆ।
ਮੈਂ ਕਿੱਥੋਂ ਹੀ ਲੰਘਾਂ
ਆ ਜਾ
ਤੋਹਫਾ। ਕਰ ਦੋ ਵੀਡੀਓ ਸ਼ੇਅਰ ਲਾਈਕ ਜੀ ਲੌਂਗੋਵਾਲ ਮੰਡੀ ਆ। ਲਓ ਜੀ।
ਆ ਪੱਠ ਆ ਪੱਠ ਹੈ ਜੀ ਆ ਬੱਕਰਾ ਜੀ
ਪੱਠ ਬੱਕਰਾ ਮੰਗ ਜੀ ਬੱਕਰੀ ਦੇ।
ਕੋਈ ਵੀ ਕਮੀ ਨਹੀਂ ਹੈਗੀ
ਕੋਈ ਥਣਾ ਥੁਣ ਚ ਰਾਮੂ ਨੁਕਸ਼। ਲਿਓਟੀ ਉੱਚੀ ਨੀਵੀਂ ਤਾਂ ਨਹੀਂ।
ਭਾਈ ਆ ਜਾਂਦੀ ਆ ਵੀਡੀਓ ਕੋਈ ਫਾਲਟ ਨਿਕਲੀ ਆ, ਬੱਕਰੀ ਉਰੇ ਛੱਡ ਜਿਓ। ਨੰਬਰ ਲੈ ਜਿਓ ਬੱਕਰੀ ਵਾਪਸ ਕਰ ਦਿਓ ਬਸ ਪੈਸੇ ਲੈ
ਵੀ
ਠੀਕ ਹੈ ਗੱਲ ਹਾਂ ਜਮਾ ਸਹੀ ਹੈ ਜੀ।
ਜਿਓ ਠੀਕ ਹੈ ਨਾ ਜੀ ਵੱਡੀ ਕੋਈ ਨਹੀਂ ਤਾਂ ਮੰਡੀ ਦੇ ਵਿੱਚ ਬਾਈ ਕੋਈ ਗਰੰਟੀ ਨਹੀਂ ਲੈਂਦਾ ਕੋਈ ਫਾਲਟ ਨਿਕਲੀ
ਸਹੀ ਹੈ ਇਦੂੰ ਵੱਡੀ ਦਾ ਗਾਰੰਟੀ
ਕੈ ਰੁਪਈਆਂ ਦੀ ਐ
ਗਰੰਟੀ
ਹੂੰ।
ਜਿਹੜਾ 28000 ਰੁਪਏ ਮੰਗਦਾ
ਬਹੁਤ ਪੈਸੇ ਮੰਗਦਾ ਭਾਈ
ਬੱਚੇ ਵੀ ਦੋ ਨੇ ਜੀ।
ਬੱਚਿਆਂ ਦੋ ਵਾਲੀ ਹੀ ਮਿਲਦੀ ਸੀ 16 ਦੀ
ਚਲੋ ਮਸਲਾ ਹੁੰਦਾ ਜੀ
ਹੂੰ।
ਇਹ ਤਾਂ ਭਾਈ ਬਾਰੇ ਚ ਆਉਣੀ ਨਹੀਂ ਆਪਣੇ ਕੋਲ ਰੇਟ ਬੱਚੇ ਦੇਖ ਲੈ ਚਾਚਾ।
ਬੱਚੇ ਦੇਖ ਮਾਰਾ ਚਾਚਾ।
ਹੂੰ।
ਬੱਚਾ ਬੱਚੀ ਹੈ ਹਨਾ?
ਹਾਂਜੀ
ਲਓ ਜੀ
ਅੱਠ ਬੱਕਰਾ
ਆ ਛੇਤੀ ਹੈ ਜੀ ਕੋਈ ਗੱਲ ਨਹੀਂ ਬਾਈ ਲੈ ਲਓ ਅਸੀਂ ਵੇਚਣੀ ਆਏ ਆਂਗੇ ਅਸੀਂ ਕਿਹੜੇ ਬਈ ਇਹ ਪੜਨ ਲਾਣੀਆਂ ਮੈਂ ਵੀ ਤੁਹਾਡੇ ਨਾਲ ਨਹੀਂ ਹੈਗਾ ਸਾਡਾ ਵੀ ਰੋਟੀ ਦੇ ਹਿੱਲਾ ਹੁੰਦਾ ਬਈ 1500 ਬਣ ਗਿਆ ਵਿੱਚ ਬੱਚੇ ਦੋ ਨੇ ਬੱਕਰੀ 'ਚ ਕੋਈ ਵੀ ਕਮੀ ਨਹੀਂ ਕੱਢਦੇ ਨੇ ਆ ਇੰਨੇ ਬੰਦੇ ਸੁਣਦੇ ਨੇ ਠੀਕ ਆ ਨੰਬਰ ਲੈ ਜੀ ਕੋਈ ਵੀ ਕਮੀ ਨਹੀਂ ਕੱਢਦੇ ਆਪਣੀ।
ਰਾਮੂ ਦੀਆਂ ਬੱਕਰੀਆਂ। ਦੇਖੋ ਜੀ ਵੀਡੀਓ। ਦੇਖੋ ਬੱਕਰੀਆਂ ਬਹੁਤ ਟੌਪ ਆ ਜੀ।
ਕਿਉਂ ਭਾਈ ਪਸੰਦ ਹੈ?
ਬਾਕੀ ਬਾਈ ਇਹਦੇ ਤਾਂ ਬੱਚੇ ਹੀ ਪਾਲ ਲਈ ਬੱਚੇ ਹੀ ਪੂਰੇ ਕਰ ਜਾਣਗੇ। ਜਿਹੋ ਜਿਹੇ ਬੱਚੇ ਨੇ ਤੇ ਮਗਰ
ਨਹੀਂ ਉਹਨਾਂ ਨੂੰ ਬੱਚੇ ਸੁਪਰ ਨੇ।
ਹਾਂ।
ਠੀਕ ਆ।
ਕਿਉਂ ਜੀ?
ਆਇਆ ਬਾਈ ਕੁਆਲਿਟੀ ਦੇ ਬੱਚੇ ਨੇ ਅਸੀਂ ਇਹ ਨਹੀਂ ਗੱਲ ਕਰਦੇ ਚੀਜ਼ ਮਿਲ ਜਾਂਦੀ ਵੀ ਚੀਜ਼ ਦਾ ਬਣਨ 13000 ਦੀ ਮਿਲ ਜਾਂਦੀ
ਵੀਡੀਓ ਸ਼ੇਅਰ ਲਾਈਕ ਲਾਜ਼ਮੀ ਸੌਦਾ ਦੇਖੋ ਜੀ ਬਹੁਤ ਇਕੱਠ ਹੋਇਆ ਦੇਖ ਸਕਦੇ ਹੋ।
ਰਾਮੂ ਗੱਲ ਸੁਣ। ਪੂਰਾ ਤੈਨੂੰ 15000 ਦਵਾ ਦੇ।
ਮੰਡੀ ਦੇ ਵਿੱਚ।
ਕੋਈ ਨਹੀਂ ਦੇ ਦਾਂਗੇ ਦੇ ਦਾਂਗੇ ਬਾਕੀ ਦੇ ਦਊਂਗਾ
ਹੈ? ਫਿਰ ਹੋਰ ਕੀ ਕਰਾਂ? ਬਾਕੀ ਦੇ?
ਬਾਕੀ ਹੋਰ 13000 ਰਹਿ ਜਾਊਗਾ ਮਗਰ।
ਉਹ ਕਿਹੜੇ ਦੇਣੇ ਨੇ ਤੈਨੂੰ?
ਹੂੰ
ਉਹ ਤਾਂ ਛਡਾਵਾਂਗੇ ਤੇਥੋਂ
ਹੂੰ।
ਦੱਸ ਦੱਸ।
ਨਹੀਂ ਤਾਂ ਇਹ ਬਣਨੀ ਨਹੀਂ ਗੱਲ 27000 ਦੀ ਲੈ ਜੀ 28 ਮੰਗਿਆ।
ਹੋਰ ਗੱਲ ਕਿੱਥੇ ਬਣੂ? 16 ਦੀ ਦੇ ਦੇ।
ਕਸਾਈਆਂ ਨਾ ਕਰ ਬੱਕਰੀ ਲੈਣੀ ਆ ਫੱਟ ਝੱਟ ਮੰਗਣੀ ਫੱਟ ਵਿਆਹ ਵਾਲਾ ਕੰਮ ਆਪਣਾ ਤਾਂ ਬੋਣੀ ਕਰ
ਐ ਨਹੀਂ ਹੁੰਦਾ ਹੁਣ। ਉਹ ਕਾਂ ਨੂੰ ਫਿਰ ਤੂੰ ਛੱਡ ਪਰੇ, ਕੋਈ ਗੱਲ ਨੀ।
ਬੋਣੀ ਕਰਨ ਵਾਲਾ ਕੰਮ ਕਰਿਆ ਕਰ। ਚਲੋ ਨਹੀਂ ਸਹੀ ਹੈ ਜੀ
ਕੋਈ ਤੇਰੇ ਨਾਲ ਧੱਕਾ ਨਹੀਂ ਤੜਕੀ ਤੇਰੇ ਨਾਲ ਜਰਾਹੀ ਥੋੜੀ ਕਰਨੀ
ਲਓ ਜੀ।
ਨਹੀਂ ਨਹੀਂ ਆਪਾਂ ਜਰਾ ਹੀ
ਦੇਖਣਾ ਸੀ ਨੇ ਗਰੀਬ ਅਮੀਰ ਵੀ ਦੇਖਣਾ
ਹਾਂ।
ਮੈਨੂੰ ਤਾਂ ਆਇਆ ਕੋਈ ਗੁੱਸਾ ਨਹੀਂ ਅਗਲਿਆਂ ਨੂੰ। ਜਿੰਨੇ ਕੁ ਪੈਸੇ ਲਾਣੇ ਤੇ ਬਾਰਾਂ ਖਾਊਗੀ ਲੈ ਜਾਣਗੇ ਨਹੀਂ ਤਾਂ ਹੈ ਕਿ ਨਹੀਂ ਆਪਾਂ ਨੂੰ ਕੋਈ ਦੇ ਦਾਂਗੇ ਤਾਂ ਕੋਈ ਗੁੱਸਾ ਨਹੀਂ ਹੁੰਦਾ ਨਾ ਸੌਦੇ ਦਾ
ਹਾਂ ਹਾਂ।
ਐ ਤਾਂ ਉਹ ਖੁਰਾਕ ਨਾਲ ਦੁੱਧ ਦੇਊ ਪੱਠ ਪੂਰਾ।
ਠੀਕ ਹੈ ਗੱਲ।
ਹਾਂ
ਦੁੱਧ ਵਾਲੀ ਆ ਪੱਠ ਉਹ ਬੱਚੇ ਵੀ ਪਾਲ ਦੂ ਜੇ ਰੋਜ਼ ਮੱਕੀ ਦਾ ਮਾਰਾ ਹੱਥ ਨੂੰ ਕੌਲਾ।
ਲਓ
ਹਰਾ ਫਰਾ ਖਾ ਕੇ ਦੁੱਧ ਦੇਊ ਪੂਰਾ
ਸਹੀ ਹੈ ਜੀ ਮੱਕੀ ਵੀ ਮਾੜਾ 30 ਰੁਪਏ ਕਿਲੋ ਆ ਗਈ।
ਦੇਖ ਸਕਦੇ ਹੋ ਜੀ।
ਡੇਲੀ 30 ਰੁਪਏ ਖਵਾ ਕੇ ਜੇ ਬੱਚੇ ਪਾਲੇ ਫਿਰ ਕੀ ਪਾਲੇ ਇਹਨੂੰ
ਬੱਕਰੀ ਮੰਡੀ ਲੌਂਗੋਵਾਲ।
ਆਊ ਗਈ ਉਹ ਤਾਂ ਭਾਈ ਜਿਹੜਾ
ਕੱਲੇ ਕੱਖ ਪਾਈ ਤਾਂ ਵੀ ਪਾਲੂਗੀ ਹੁਣ ਖਾਲੀ ਕਰ ਲਾ ਬੱਚੇ ਦੀ ਮਾਲਾ ਸ਼ਾਮ ਨੂੰ ਫੇਰ ਲੈ ਜੀ
ਰਾਜੂ ਕਰਾ ਰਿਹਾ ਸੌਦਾ ਜੀ। ਦੋ ਬੱਚਿਆਂ ਵਾਲੀ ਬੱਕਰੀ ਆ। ਉਹ ਖੜੀ ਜੀ ਬੱਕਰੀ ਸਾਡੇ ਸਾਹਮਣੇ।
ਹੈ ਕਿ ਨਹੀਂ ਜੀ? 30 ਰੁਪਏ ਕਿਲੋ ਮੱਕੀ ਹੈਗੀ।
ਦੇਖ ਸਕਦੇ ਹੋ।
ਕਿਲੋ ਖਾਊਗੀ ਸ਼ਾਮ ਤੱਕ।
ਸਾਢੇ 15 ਦੀ ਦੇ ਦੇ
ਨਹੀਂ ਤਾਂ
ਲਓ ਵੀ ਸਾਢੇ ਪੰਦਰਾਂ ਹਜ਼ਾਰ ਬੱਕਰੀ ਤੇ ਲਾਤਾ।
16 ਦੀ ਦੇ ਦੇ ਹੋਰ ਦੱਸ ਕੀ ਕਰਾਂ ਹੁਣ?
ਕਸਾਈਆਂ ਜਿੰਨੀਆਂ ਮਰਜ਼ੀ ਕਰੀ ਯਾਰ 25000 ਦੀ ਬੱਕਰੀ ਦਊਂਗਾ।
ਦੇਖ ਸਕਦੇ ਪੱਚੀ ਹਜ਼ਾਰ ਦੀ ਦਊਂ ਕਹਿੰਦਾ।
ਰੇਟ ਬਾਈਆਂ ਕੁਛ ਮਰਜ਼ੀ ਹੈ ਕਿ ਨਹੀਂ ਕਰੀ ਜਾਈ।
ਕਿਉਂ ਭਾਈ ਪੁੱਗਦੀ ਆ 25 ਦੀ?
ਬੱਚਿਆਂ ਨੂੰ ਨਿਗਾਹ ਮਾਰ ਕੇ ਦੇਖ ਮਾੜਾ ਜਿਹਾ।
ਤੇਰਾ ਦਮ ਕਿੰਨਾ ਕੁ ਮੇਰੇ ਕੰਨ 'ਚ ਦੱਸ ਦੇ ਕੁਛ।
ਕਰ ਦਿਓ ਵੀਡੀਓ ਸ਼ੇਅਰ ਲਾਈਕ।
ਆਵਾਂ ਇੱਧਰ? ਨਹੀਂ ਬਾਈ ਆਪਦੇ ਰਹਿ ਕਰ।
ਹਾਂ।
ਗਲਤ ਗੱਲਾਂ ਨਾ ਅਸੀਂ ਕਰੀਏ।
ਆਪਾਂ ਤਾਂ ਉਹਨੇ ਕੀ ਲਾ ਸਕਦੇ ਹਾਂ।
21 ਬਾਈ ਦੀ ਦੇ।
ਬੱਕਰੀ ਦਾ ਸੌਦਾ ਧਾਰਾ ਮਾਰ ਕੇ।
ਠੀਕ ਹੈ ਜੀ।
ਹਾਂ ਠੀਕ ਹੈ ਰਾਜੂ।
ਹਾਂ ਉਰੇ ਆ ਬਾਈ। ਕਿੰਨੇ ਦੀ?
ਆਹ ਬੱਕਰੀ ਆ। ਦੋ ਪੱਠਾਂ ਨੇ ਮਗਰ ਦੇਖ ਸਕਦੇ ਹੋ।
ਸਹੀ।
ਬਹੁਤ ਸੋਹਣੀ ਬੱਕਰੀ ਹੈ ਜੀ।
ਹਾਂ ਗਰੀਬ ਬੰਦੇ ਨੇ ਉਹ ਐਡੀ ਗੱਲ ਨਹੀਂ।
ਵੀਹ ਵੀਹ
ਦਸ ਦਿਨਾਂ ਦੀ ਸੂਈ ਵੀ ਹੈ।
ਨਾ। ਮੈਨੂੰ ਪਤਾ ਯਾਰ ਬੰਦੇ ਦਾ ਪਤਾ ਹੀ ਹੁੰਦਾ ਮੈਨੂੰ ਨਾ ਉੱਧਰ ਹੋ ਕੇ ਖੜ ਜਾ।
ਮੈਂ
ਰੱਖੀ ਐ ਨਾ ਵਾਲੀ ਮਾੜੀ ਐ।
ਠੀਕ ਹੈ ਜੀ।
ਠੀਕ ਹੈ ਗੱਲ?
ਹਮ। ਲਓ ਵੀ ਸੌਦਾ ਫਿਰ ਚੱਲ ਪਿਆ।
14000 ਰੁਪਇਆ ਦੇ ਦਿਆਂ।
14000 ਰੁਪਏ ਦਾ ਜੀ ਲੌਂਗੋਵਾਲ ਮੰਡੀ ਆ 26
ਆ ਚੱਕ।
ਨਾ 14
ਤਰੀਕ ਦੀ ਆ।
ਨਹੀਂ ਸਹੀ ਦਾ ਸਹੀ ਰੇਟ ਹੈ ਗਲਤ ਦਾ ਗਲਤ।
12ਵਾਂ ਮਹੀਨਾ 2025
ਮੈਨੂੰ ਕੋਈ ਡਰ ਨਹੀਂ ਦੇ ਨਾ ਦੇ ਤੇਰੀ ਚੀਜ਼ ਹੈ ਕਿਉਂ ਬਈ?
ਹਾਂ ਹਾਂ।
ਮੈਂ ਉਹਨਾਂ ਨੂੰ ਵੀ ਨਹੀਂ ਮਰਵਾਉਂਦਾ ਤੇ ਤੈਨੂੰ ਵੀ ਨਹੀਂ ਮਰਵਾਉਂਦਾ।
ਹਾਂ।
ਸਹੀ ਜਾਇਜ਼ ਘੱਟ ਕਰਦਾ ਗਏ
ਪਰ ਜਾਇਜ਼ ਤੂੰ ਹੀ ਦੱਸ ਦੇ।
ਮੈਂ ਤੈਨੂੰ ਬਾਈ ਕਿਹਾ ਸੀ ਮੈਂ ਤਾਂ 20 ਦੀ ਕਹਿਤਾ ਮੈਂ 20 ਦੀ ਲੈ
ਵੀਹ ਦੀ ਵੀ ਨਹੀਂ ਹੈਗੀ ਵੀਰ।
ਲਓ।
ਸਾਨੂੰ ਪਤਾ ਸਿਆਲ ਦਾ ਮਹੀਨੇ ਮੇਮਨੇ ਮਰ ਜਾਣਗੇ ਫਿਰ ਠੰਡ 'ਚ। ਚੂਹੇ ਚੂਹੇ ਜੇ ਮੇਮਨੇ ਨੇ ਐਡੇ ਸੋਹਣੇ ਮੇਮਨੇ ਵੀ ਨਹੀਂ ਹੈਗੇ।
ਵੀਹ ਹਜ਼ਾਰ ਰੁਪਇਆ ਦਿੱਤਾ ਬਾਈ ਰਾਜੂ ਰਾਜੂ ਨੇ ਦਾ ਰੱਖਾ
ਵੀ ਲੰਬੇ ਲੱਗਰਾਂ ਚੋਂ ਨੇ ਮੇਮਨੇ।
ਦੇਖ ਸਕਦੇ।
ਦੱਸੋ ਜੀ।
ਬੱਕਰੀ ਸੋਹਣੀ।
ਹੈ? ਹੋਰ ਕਿੰਨੇ ਦੀ ਦੇਵੇਂਗਾ?
ਯਾਰ ਹੋਰ ਘੱਟ।
19 ਦੀ। 19 ਦੀ ਨਹੀਂ ਸਾਢੇ 14 ਦੀ ਦੇਵੇਂਗਾ?
ਸਾਢੇ ਚੌਦਾਂ ਹਜ਼ਾਰ।
15 ਦੀ ਦੇਵੇਂਗਾ?
ਸਾਢੇ ਚੌਦਾਂ ਹਜ਼ਾਰ।
ਜਾਈਏ।
ਨਹੀਂ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ।
ਹੁਣ ਤੇਰੀ ਮਰਜ਼ੀ ਹੈ।
ਜੀ ਤਾਂ ਕਿਉਂ ਨਹੀਂ ਕਰਦਾ ਬਾਈ ਵੇਚਣ ਨੂੰ ਲਿਆਂਦੀ ਐ। ਹਾਂ।
ਅਠਾਰਾਂ ਦੂਸਰੀ ਤੇ ਲਾਇਆ ਸੀ ਜੀ ਉਹ ਸੀ।
ਹੈਂ ਬਾਈ?
ਸਾਡੇ ਚਾਰ ਵਧੀਆ ਲੱਗੀ ਸਾਨੂੰ।
ਵਧੀਆ ਲੱਗੀ ਤੇਰੇ ਮਨ ਨੂੰ।
ਇਹ ਤੇ ਲਾਤਾ ਚੌਦਾਂ ਹਜ਼ਾਰ। ਤੇ
ਤੇਰੇ ਮਨ ਨੂੰ ਵਧੀਆ ਲੱਗੀ।
ਬੱਕਰੀ ਵਧੀਆ ਜੀ।
ਤਾਂ ਹੀ ਮੈਂ ਕਿਹਾ ਵੀ ਉਹਨੇ।
ਲੈ ਉਰੇ ਆ ਮੁੰਡੇ ਓਏ ਉਰਾਂ ਹੱਥ ਕਰ। ਬਾਕੀ ਮੇਰੇ ਲਈ ਫੀਸ ਮੈਂ ਲਊਂਗਾ। ਪਿੱਛੋਂ ਕਿਤੇ ਰੌਲਾ ਪਾ ਲੈ। ਕਿਉਂ ਜੀ?
ਹਾਂ ਠੀਕ ਹੈ ਗੱਲ ਹਾਂ ਬਾਈ।
ਤੈਨੂੰ ਤਾਂ ਤੈਨੂੰ ਤਾਂ 500 ਦੇਣੀ ਦੇਣਾ ਹੈ।
ਪਿੱਛੋਂ ਲੋਕ ਹੈ?
ਉਹ ਤਾਂ ਬਾਈ ਲੈਣੇ ਹੀ ਆ ਹਾਂ।
ਹਾਂ ਮੈਂ ਤਾਂ ਲੈਣੇ ਲੈਣਾ ਮੇਰਾ ਮੈਂ ਛੱਡਦਾ ਕਿਸੇ ਚ ਵੀ।
ਲਓ ਕਰੂ ਸੌ- ਦੂਰੋਂ ਵੀ ਕਿੱਡੀ ਆਇਆ।
ਵੇਚਦੇ ਆ? ਵੇਚਤੀ ਸਾਡੇ 16000 ਦੀ। ਚੱਕ 500 ਵੱਧ ਪਾਇਆ 16 ਨਹੀਂ ਲਾਇਆ ਬੱਕਰੀ ਫੜਾ ਦੇ ਇੱਧਰ।
ਹਾਂ ਹਾਂ ਸਾਢੇ ਸੋਲਾਂ
ਹਾਂ ਹਾਂ ਛੱਡ ਦੇ ਇੱਧਰ।
ਲਓ ਵੀ।
ਓ ਉਰਾਂ ਬੱਕਰੀ ਛੱਡ ਦੇ ਵੀਰ
ਨਹੀਂ ਮੈਂ ਨਹੀਂ ਮੰਨਦਾ।
ਆ ਰੱਖ ਹਾਂ
ਲੈ ਠੀਕ ਹੈ ਫਿਰ ਗੱਲ ਯਾਰ।
ਤੈਂ ਸਮਝੇ?
ਚਾਚਾ ਅੰਦਰ ਆਇਆ ਮੜੇ ਯਾਰ ਉਹ ਬੱਚੇ।
ਮਿੱਤਰੋ ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਲੌਂਗੋਵਾਲ ਦੇ ਵਿੱਚ। ਅੱਜ ਤਰੀਕ ਹੈਗੀ ਜੀ 26 12ਵਾਂ ਮਹੀਨਾ 2025 ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰ ਦਿਓ ਬਾਈ ਜੀ। ਤੇ ਆਪਣੀ YouTube ਚੈਨਲ ਹੈ ਜੀ।